ਫਿਰੋਜ਼ਪੁਰ ਦੇ ਮਹੂ ਗੇਟ ਵਿਖੇ ਅੱਜ ਇੱਕ ਵੱਡੀ ਘਟਨਾ ਜਿਹੜੀ ਹੈ ਉਹ ਵਾਪਰੀ ਸੀਗੀ। ਦਿਨ ਦਿਹਾੜੇ ਟੈਟੂ ਬਣਾਉਣ ਵਾਲੀ ਦੁਕਾਨ ਤੇ ਫਾਇਰਿੰਗ ਜਿਹੜੀ ਹੈ ਉਹ ਹੋਈ ਸੀ, ਤਾਂ ਇਸ ਦੌਰਾਨ ਇੱਕ ਨੌਜਵਾਨ ਦੇ ਸਿਰ ਵਿੱਚ ਗੋਲੀ ਜਿਹੜੀ ਆ ਉਹ ਲੱਗੀ ਸੀ, ਤਾਂ ਨੌਜਵਾਨ ਦੀ ਮੌਕੇ ਤੇ ਹੀ ਮੌਤ ਜਿਹੜੀ ਆ ਉਹ ਹੋ ਗਈ ਸੀ। ਤਾਂ ਇਸ ਨੂੰ ਗੈਂਗਵਾਰ ਜਿਹੜਾ ਉਹ ਦੱਸਿਆ ਜਾ ਰਿਹਾ ਸੀਗਾ ਕਿ ਗੈਂਗਵਾਰ ਦੌਰਾਨ ਇਹ ਗੋਲੀਆਂ ਜਿਹੜੀਆਂ ਉਹ ਚੱਲੀਆਂ ਤੇ ਨੌਜਵਾਨ ਦੀ ਜਿਹੜੀ ਮੌਤ ਆ ਉਹ ਹੋਈ ਆ। ਤੇ ਹੁਣ ਪੁਲਿਸ ਦਾ ਪੱਖ ਵੀ ਜਿਹੜਾ ਉਹ ਸਾਹਮਣੇ ਆਇਆ। ਤਾਂ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਆਈਜੀ ਹਰਮਨਵੀਰ ਸਿੰਘ ਗਿੱਲ ਅਤੇ ਐਸਐਸਪੀ ਭੁਪਿੰਦਰ ਸਿੰਘ ਦੱਸਿਆ ਕਿ ਇਹ ਗੈਂਗਵਾਰ ਨਹੀਂ ਗੀ। ਕੁਝ ਦਿਨ ਪਹਿਲਾਂ ਨੌਜਵਾਨਾਂ ਦਾ ਆਪਸੀ ਕੋਈ ਝਗੜਾ ਹੋਇਆ ਸੀਗਾ, ਜਿਸ ਨੂੰ ਲੈ ਕੇ ਇਹ ਗੋਲੀਆਂ ਜਿਹੜੀਆਂ ਉਹ ਚਲਾਈਆਂ ਗਈਆਂ। ਤਾਂ ਪੁਲਿਸ ਵੱਲੋਂ ਬੰਦੇ ਜਿਹੜੇ ਆ, ਗੋਲੀਆਂ ਚਲਾਉਣ ਵਾਲੇ ਬੰਦੇ ਜਿਹੜੇ ਆ, ਉਹ ਆਇਡੈਂਟੀਫਾਈ ਕਰ ਲਏ ਗਏ ਆ ਤੇ ਵੱਖ-ਵੱਖ ਟੀਮਾਂ ਜਿਹੜੀਆਂ ਉਹ ਬਣਾ ਦਿੱਤੀਆਂ ਗਈਆਂ ਤੇ ਜਲਦ ਹੀ ਹਮਲਾਵਰਾਂ ਨੂੰ, ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਉਹਨਾਂ ਨੂੰ ਗ੍ਰਿਫਤਾਰ ਜਿਹੜਾ ਉਹ ਕਰ ਲਿਆ ਜਾਵੇਗਾ। ਤਾਂ ਕੀ ਕੁਝ ਕਹਿਣਾ ਹੈ ਡੀਆਈਜੀ ਹਰਮਨਵੀਰ ਸਿੰਘ ਗਿੱਲ ਅਤੇ ਐਸਐਸਪੀ ਭੁਪਿੰਦਰ ਸਿੰਘ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਅੱਜ ਇੱਥੇ ਜਿਹੜੀ ਆ ਵਾਰਦਾਤ ਹੋਈ ਆ ਫਿਰੋਜ਼ਪੁਰ ਦੇ ਵਿੱਚ, ਇਹਦੇ 'ਚ ਮੌਕਾ ਵੇਖਿਆ ਗਿਆ। ਬੜੇ ਸਾਨੂੰ ਆਲਮੋਸਟ ਜਿਹੜੇ ਮੁਲਜ਼ਮ ਆ, ਜਿੰਨਾ ਵਾਰਦਾਤ ਕੀਤੀ ਆ, ਉਹ ਸਾਨੂੰ ਕਲੀਅਰ ਆ। ਕੋਈ ਇਹਦੇ ਵਿੱਚ ਜਿਹੜਾ ਹੈਗਾ ਕਈ ਤਰ੍ਹਾਂ ਦੇ ਪਹਿਲੂ ਜਿਹੜੇ ਆ, ਕੋਈ ਜਨਾਨੀਬਾਜ਼ੀ ਦਾ ਪਹਿਲੂ ਵੀ ਹੈਗਾ ਤੇ ਹੋਰ ਇਹੋ ਜਿਹੀਆਂ ਜਿਹੜੀਆਂ ਹੈਗੀਆਂ ਵਾ, ਕਿਸੇ ਦੀ ਲੇਡੀਜ਼ ਨੂੰ ਤੇ ਪੁਰਾਣੀ ਇਹਨਾਂ ਦੀ ਆਪਸ 'ਚ ਕੋਈ ਖਹਿਬਾਜ਼ੀ ਵੀ ਹੋਈ ਸੀ ਇਸ ਮਤਲਬ ਆਪਦੀ ਆਸ਼ਕੀ ਮਸ਼ੂਕੀ ਵਾਲੇ ਚੱਕਰ 'ਚ। ਤੇ ਇਹਨੂੰ ਅਸੀਂ ਜਿਹੜੇ ਆਲਰੇਡੀ ਬੰਦੇ ਜਿਹੜੇ ਆਇਡੈਂਟੀਫਾਈਡ ਕਰ ਲਏ ਆ, ਟੀਮਸ ਸਾਡੀਆਂ they are on the job. SSP Firozpur personally ਇਹਨੂੰ, ਭੁਪਿੰਦਰ ਸਿੰਘ ਪਰਸਨਲੀ ਇਹਨੂੰ ਸਾਰੇ ਆਪਰੇਸ਼ਨ ਨੂੰ ਲੀਡ ਕਰਨਗੇ। 24 ਘੰਟਿਆਂ ਦੇ ਵਿੱਚ ਵਿੱਚ ਅਸੀਂ ਇਹਦੇ ਰਿਜ਼ਲਟ ਕੱਢ ਦਾਂਗੇ।
ਜੀ, ਇਹ ਨਾ ਜਿਹੜਾ ਪਹਿਲਾਂ ਜਿਵੇਂ ਕਿਹਾ ਜਾ ਰਿਹਾ ਵੀ ਗੈਂਗ ਵਾਰ ਆ, ਗੈਂਗ ਵਾਰ ਨਹੀਂ ਹੈ। ਇੱਥੇ ਜਿਹੜੇ ਇਹਦੇ ਵਿੱਚ ਆਸ਼ੂ ਮੋਂਗਾ ਜਿਨ੍ਹਾਂ ਦੀ ਡੈਥ ਹੋਈ ਹੈ, ਉਹ ਤੇ ਜਿਹੜੇ ਦੂਸਰੇ ਕੋਈ ਜਿਹੜੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਅਸੀਂ ਕੁਝ ਜਣਿਆਂ ਨੂੰ ਆਇਡੈਂਟੀਫਾਈ ਕੀਤਾ ਵੀ ਹਜੇ ਮੁੱਢਲੇ ਤੌਰ ਤੇ ਨਹੀਂ ਦੱਸਣਾ ਚਾਹੁੰਦੇ, ਤੇ ਆਇਡੈਂਟੀਫਾਈ ਹੋ ਗਏ, ਅਸੀਂ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂਗੇ। ਇਹਨਾਂ ਦੇ ਕੁਝ ਦਿਨ ਪਹਿਲਾਂ ਆਪਸ ਵਿੱਚ ਝਗੜਾ ਹੋਇਆ ਤੇ ਝਗੜਾ ਹੋਣ ਤੋਂ ਬਾਅਦ ਦੀ ਗੱਲ ਹੈ ਵੀ ਇਹ ਜਿਹੜਾ ਲੜਾਈ ਝਗੜਾ ਹੋਣ ਜਿਹੜੀ ਲੜਾਈ ਉਸ ਤੋਂ ਬਾਅਦ ਹੋਈ ਹੈ ਤੇ ਜਿਸ ਦੇ ਵਿੱਚ ਆਸ਼ੂ ਮੋਂਗਾ ਜਿਹੜਾ ਉਸ ਦੀ ਡੈਥ ਹੋ ਗਈ ਹੈ। ਤੇ ਜਿਹੜੇ ਅਸੀਂ ਬੰਦੇ ਆਇਡੈਂਟੀਫਾਈ ਕਰ ਲਏ ਆ, ਸਾਡੀਆਂ ਟੀਮਸ ਬਣਾਤੀਆਂ, ਭੇਜੀਆਂ ਹੋਈਆਂ, ਅਸੀਂ ਜਲਦ ਤੋਂ ਜਲਦ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।
ਸਰ, ਕਿੰਨੇ ਗੁੱਟ ਸੀਗੇ ਔਰ ਕਿੰਨੇ ਲੋਕ ਹੈ, ਕਿੰਨੀ ਫਾਇਰਿੰਗ ਹੋਈ ਹੈ, ਕਿੰਨੇ ਕੀ ਨਿਕਲਿਆ ਜੀ ਸਾਹਮਣੇ?
ਇਹ ਆਪਸ ਵਿੱਚ ਜਾਣ ਪਛਾਣ ਹੀ ਸੀ ਜੀ, ਕੋਈ ਗੁੱਟ ਨਹੀਂ ਸੀ, ਕੋਈ ਗੁੱਟਬੰਦੀ ਨਹੀਂ, ਜਿਵੇਂ ਆਪਾਂ ਕਹਿ ਸਕਦੇ ਦੋ ਗੈਂਗਸ ਨਹੀਂ ਸੀ। ਇਹ ਜਾਣਕਾਰੀ ਸੀ ਆਪਸ ਵਿੱਚ, ਇਹਨਾਂ ਦਾ ਲੜਾਈ ਝਗੜਾ ਹੋਇਆ ਤੇ ਉਸ ਤੋਂ ਇਹਨਾਂ ਦਾ ਜਿਹੜਾ ਆ ਜਿਹੜੀ ਹੁਣ ਫਾਇਰਿੰਗ ਹੋਈ ਤੇ ਜਿਹਦੇ ਵਿੱਚ ਉਹਦੀ ਡੈਥ ਹੋ ਗਈ ਹੈ। ਤੇ ਇਹ ਆਪਸ ਵਿੱਚ ਜਾਣਦੇ ਹੀ ਸੀ, ਆਪਸ ਵਿੱਚ ਤਕਰਾਰ ਹੋਇਆ, ਕੁਝ ਦਿਨ ਪਹਿਲਾਂ ਬੋਲ ਬੁਲਾਰਾ ਹੋਇਆ ਜਿਹਦੇ ਵਿੱਚ ਇਹਨਾਂ ਨੇ ਇੱਕ ਦੂਜੇ ਨੂੰ ਜਿਵੇਂ ਕਾਫੀ ਗਾਲਾਂ ਗੂਲਾਂ ਕੱਢੀਆਂ ਸੀ ਤੇ ਉਹਦੇ ਵਿੱਚ ਸਾਡੇ ਅਹਿਮ ਸੁਰਾਗ ਲੱਗੇ ਆ, ਸਾਨੂੰ ਚੀਜ਼ਾਂ ਸਾਹਮਣੇ ਆਈਆਂ ਤੇ ਅਸੀਂ ਜਲਦੀ ਟੀਮ ਭੇਜੀਆਂ ਫੜ ਲਾਂਗੇ।
ਸਰ, ਜਿਹੜੀ ਕਾਰ ਯੂਜ਼ ਕੀਤੀ ਗਈ ਹੈ ਇਸ ਵਾਰਦਾਤ ਦੇ ਵਿੱਚ, ਉਹ ਕਿਸ ਦੀ ਸੀ?
ਜੀ, ਜਿਹੜੀ ਹੁਣ ਤੱਕ ਸਮਝ ਆਇਆ ਉਹ ਤਾਂ ਇਹ ਆਸ਼ੂ ਮੋਂਗੇ ਦੀ ਕਾਰ ਸੀ।
ਜੀ।
ਸਰ, ਕੋਈ ਕ੍ਰਿਮੀਨਲ ਰਿਕਾਰਡ ਵੀ ਹੈ ਇਹਨਾਂ ਦਾ ਪਹਿਲਾਂ ਕੋਈ?
ਹਾਂਜੀ, ਨਹੀਂ, ਕ੍ਰਿਮੀਨਲ ਰਿਕਾਰਡ ਵੀ ਹੈ।
ਪਰ ਸਰ, ਇਸ ਵੀਡੀਓ 'ਚ ਦੇਖਣ ਨੂੰ ਆ ਰਿਹਾ ਜਿਹੜੀ ਆਸ਼ੂ ਮੋਂਗੇ ਦੀ ਜਿਹਦੀ ਮੌਤ ਹੋਈ ਹੈ, ਉਸ ਦੀ ਕਾਰ ਦੇ ਵਿੱਚ ਹੀ ਉਹ ਫਾਇਰਿੰਗ ਕਰਨ ਵਾਲਾ ਜਿਹੜਾ ਯੁਵਕ ਹੈ, ਨੌਜਵਾਨ ਹੈ, ਬਦਮਾਸ਼, ਜਿਹਦੇ ਕੋਲ ਦੋ ਪਿਸਟਲ ਹੈ, ਉਹ ਉਸੇ ਕਾਰ 'ਚ ਹੀ ਬੈਠ ਰਿਹਾ ਹੈ।
ਹਾਂਜੀ, ਉਹੀ ਹੈ ਜੀ, ਇਹੀ ਤੁਹਾਨੂੰ ਮੈਂ ਕਹਿ ਰਿਹਾ ਵੀ ਇਹ ਉਹਦੇ ਨਾਲ ਹੀ ਆਏ ਆ ਜਿਹੜੇ ਬਾਹਰ ਫਾਇਰਿੰਗ ਕਰਨ ਵਾਲੇ ਆ, ਉਹਦੇ ਨਾਲ ਹੀ ਸੀ, ਇਹਦੇ ਜਾਣਕਾਰੀ ਸੀ ਤੇ ਈਵਨ ਜਿਸ ਨੇ ਗੋਲੀ ਵੀ ਮਾਰੀ ਉਹ ਵੀ ਜਾਣਕਾਰ ਸੀ। ਇਹਨਾਂ ਦਾ ਤਕਰਾਰ ਹੋਇਆ ਤੇ ਤਕਰਾਰ ਹੋਇਆ ਕੁਝ ਦਿਨ ਪਹਿਲਾਂ ਜਿਹੜੀ ਆਪਸ ਵਿੱਚ ਬੋਲ ਬੁਲਾਰਾ ਖਾਸਾ ਹੋਇਆ ਤੇ ਉਸ ਤੋਂ ਬਾਅਦ ਇਹ ਹੁਣ ਲੜਾਈ ਝਗੜਾ ਜਿਹੜੇ ਆ ਪ੍ਰੈਜ਼ੈਂਟ ਲੜਾਈ ਹੋਈ ਹੈ, ਇਹਦੇ ਵਿੱਚ ਜਿਹਦੀ ਉਹਦੀ ਗੋਲੀ ਲੱਗਣ ਕਰਕੇ ਮੌਤ ਹੋ ਗਈ। ਇਹ ਆਪਸੀ ਲੜਾਈ ਝਗੜੇ ਦਾ ਕਾਰਨ ਇਹ ਜਿਹੜੀ ਅੱਜ ਗੋਲੀਬਾਰੀ ਹੋਈ।
ਕੋਈ ਜ਼ਖਮੀ ਸਰ, ਕੋਈ ਜ਼ਖਮੀ ਵੀ ਹੋਏ?
ਨਹੀਂ, ਜ਼ਖਮੀ ਦੀ ਹਜੇ ਤੱਕ ਕੋਈ ਇੰਟੀਮੇਸ਼ਨ ਨਹੀਂ।